ਵੀਰੋ, ਜਿਹੜਾ ਅੱਜ ਦਾ ਟੌਪਿਕ ਹੈ ਬਹੁਤ ਹੀ ਜ਼ਰੂਰੀ ਉਹਨਾਂ ਵਾਸਤੇ ਹੈ ਕਿ ਜਿਹੜੇ ਵੀਰੇ ਦੇ ਗਾਵਾਂ ਮੱਝਾਂ ਰੱਖੀਆਂ ਹੋਈਆਂ ਹਨ, ਕੁੱਤੇ ਬਿੱਲੇ ਰੱਖੇ ਹੋਏ ਹਨ, ਕਿ ਉਹਨਾਂ ਦਾ ਬੁਖਾਰ ਨਹੀਂ ਟੁੱਟਦਾ। ਮੱਝ ਦਾ, ਗਾਂ ਦਾ ਜਿਵੇਂ ਕਿ ਬੁਖਾਰ ਇੱਕ ਸੌ ਤਿੰਨ, ਚਾਰ, ਪੰਜ, ਛੇ ਤੱਕ ਰਹਿੰਦਾ, ਬਹੁਤ ਮਹਿੰਗੇ ਮਹਿੰਗੇ ਟੀਕੇ ਲਾ ਲੈਂਦੇ ਨੇ ਅਤੇ ਉਹਨਾਂ ਦਾ ਬੁਖਾਰ ਨਹੀਂ ਟੁੱਟਦਾ। ਅਤੇ ਮੈਂ ਤੁਹਾਨੂੰ ਉਹ ਦੱਸੂਗਾ ਕਿ ਕਿਸ ਤਰੀਕੇ ਨਾਲ ਆਪਾਂ ਉਹਨਾਂ ਦਾ ਬੁਖਾਰ ਤੋੜ ਸਕਦੇ ਹਾਂ ਘਰੇਲੂ ਤਰੀਕੇ ਨਾਲ। ਬਾਹਲਾ ਮਹਿੰਗਾ ਨਹੀਂ ਹੈਗਾ। ਆਪਾਂ ਆਪਦੇ ਘਰਾਂ ਦੇ ਵਿੱਚ, ਆਮ ਆਪਣੇ ਫਾਰਮਾਂ ਦੇ ਵਿੱਚ ਤੁਸੀਂ ਇਹ ਟਰੀਟਮੈਂਟ ਕਰ ਸਕਦੇ ਹੋ ਤਾਂ ਤੁਹਾਨੂੰ ਬਹੁਤ ਹੀ ਫਾਇਦਾ ਮਿਲੂਗਾ ਟਰੀਟਮੈਂਟ ਦਾ। ਉਸ ਤੋਂ ਪਹਿਲਾਂ ਮੇਰੀ ਇੱਕ ਰਿਕੁਐਸਟ ਹੈ ਕਿ ਜੇ ਤੁਹਾਨੂੰ ਮੇਰੀਆਂ ਵੀਡੀਓਆਂ ਚੰਗੀਆਂ ਲੱਗਦੀਆਂ ਨੇ ਤਾਂ ਇਹਨੂੰ ਲਾਇਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਕਿ ਕਿਸੇ ਮੇਰੇ ਵੀਰ ਭਾਈ ਦਾ ਭਲਾ ਹੋ ਸਕੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਮੇਰੇ ਵੀਰ ਨਾਲ ਪਹਿਲਾਂ ਜੁ ਜੁੜੇ ਹੋਏ ਨੇ ਅਤੇ ਮੇਰੇ ਉਹ ਲਾਇਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦੇ ਨੇ, ਅਤੇ ਜਿਹੜੇ ਹੁਣ ਨਾਲ ਜੁੜਨਗੇ ਜਾਂ ਮੇਰੀ ਜਿਹੜੀ ਵੀਡੀਓ ਦੇਖਦੇ ਨੇ, ਇਕੱਲੀ ਵੀਡੀਓ ਦੇਖਣਾ ਛੱਡਿਆ ਕਰੋ, ਇਹਨੂੰ ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਗਾਹਾਂ ਆਪਣੇ ਯਾਰਾਂ ਦੋਸਤਾਂ, ਘਰ-ਬਾਰ ਦੇ ਵਿੱਚ ਤੁਸੀਂ ਇਹ ਜਿਹੜੀ ਮੈਡੀਸਨ ਦੱਸ ਰਿਹਾ ਤੁਹਾਨੂੰ ਮੈਂ ਫ੍ਰੀ ਦੇ ਵਿੱਚ, ਇਹਦਾ ਲਾਹਾ ਲਿਆ ਕਰੋ ਅਤੇ ਆਪਣੇ ਡੰਗਰਾਂ ਦਾ ਇਲਾਜ ਅਤੇ ਆਪਣੇ ਜਿਹੜੇ ਵਾਧੂ ਖਰਚੇ ਨੇ ਉਹ ਤੋਂ ਬਚਣ ਵਾਸਤੇ ਕੀ ਕੀ ਉਪਰਾਲੇ ਤੁਹਾਨੂੰ ਦੱਸ ਰਿਹਾ ਮੈਂ, ਉਹ ਕਰਿਆ ਕਰੋ। ਪਹਿਲਾਂ ਵੀਰੋ, ਜੇ ਤੁਹਾਡੇ ਡੰਗਰ ਦਾ ਟੈਂਪਰੇਚਰ ਵੱਧਦਾ ਤਾਂ ਵੀਰੋ ਆਹ ਬੋਤਲ ਲੈਣੀ ਹੈ ਇੱਕ, ਐਨ ਐਸ ਦੀ ਬੋਤਲ ਹੈ ਇਹ। ਇਹ ਦਸ ਬੋਤਲਾਂ ਚਾੜ੍ਹਨੇ ਨੇ ਵੀਰੇ। ਜੇ ਦਸ, ਪੰਜ, ਚਾਰ ਤੋਂ ਕੋਈ ਫਰਕ ਨਹੀਂ ਵੀਰੇ, ਕਿਉਂਕਿ ਇਹਦੇ ਨਾਲ ਉਹਦਾ ਜਿਹੜਾ ਇਨਫੈਕਸ਼ਨ ਹੈ ਬਲੱਡ ਦੇ ਵਿੱਚ ਉਹ ਸਹੀ ਹੋ ਜਾਂਦਾ। ਇੱਕ ਇਹ ਲੈਣੀ ਹੈ ਅਤੇ ਇੱਕ ਇਹ ਦਵਾਈ, ਇੱਕ ਟੈਰਾਮਾਈਸਿਨ ਦਵਾਈ ਹੈ, ਇਹਦੇ ਵਿੱਚ ਪਾਉਣੀ ਹੈ ਇਹ। ਇਹ ਦਸ ਬੋਤਲਾਂ 'ਚ ਕਿਵੇਂ ਪਾਉਣੀ ਹੈ ਤੁਹਾਨੂੰ ਮੈਂ ਦੱਸੂਗਾ, ਇਕੱਲੀ ਇਕੱਲੀ ਚੀਜ਼ ਤੁਹਾਨੂੰ ਮੈਂ ਦੱਸੂਗਾ। ਜਿਵੇਂ ਪੰਜ ਪੰਜ ਐਮ ਐਲ, ਦਸ ਦਸ ਐਮ ਐਲ, ਸੌ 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 ਉਹਦੇ ਵਿੱਚ ਤੁਸੀਂ ਪਾ ਸਕਦੇ ਹੋ। ਦਸ ਲੀਟਰ ਦੇ ਵਿੱਚ ਇੱਕ ਬੋਤਲ ਪਾਉਣੀ ਹੈ ਵੀਰੇ। ਕਹਿਣ ਦਾ ਮਤਲਬ ਸਲੋਲੀ ਲਾਉਣੀ ਹੈ, ਆਈ ਵੀ ਜੇ ਲਾਉਣੀ ਹੈ, ਇਹ ਬਿਲਕੁਲ ਸਲੋ ਸਪੀਡ ਦੇ ਵਿੱਚ ਲਾਉਣੀ ਹੈ ਇਹ। ਇਸ ਤੋਂ ਬਾਅਦ ਇਸ ਤੋਂ ਬਾਅਦ ਤੁਸੀਂ ਉਹਦੇ ਐਂਟੀਬਾਇਓਟਿਕ ਇੰਜੈਕਸ਼ਨ ਲਾਉਣਾ ਇੱਕ, ਇਹ ਇੰਜੈਕਸ਼ਨ ਲਾਉਣਾ ਉਹਦੇ ਇੱਕ ਨਿਮੋਵੈਟ ਲਾਉਣਾ। ਇਹ ਡੋਜ਼ ਦੱਸੂਗਾ ਤੁਹਾਨੂੰ ਮੈਂ ਕਿੰਨੀ ਡੋਜ਼ ਚਾਹੀਦੀ ਹੈ ਉਹਨੂੰ, ਕਿੰਨੀ ਡੋਜ਼ 'ਤੇ ਲੱਗਦੀ ਹੈ ਇਹ। ਇੱਕ ਇਹ ਲਾਉਣਾ, ਨਾਲ ਹੀ ਤੁਸੀਂ ਉਹਦੇ ਲਾਉਣਾ ਬੈਰੀਨਲ, ਆਰ ਟੀ ਓ ਬੈਰੀਨਲ ਲਾਉਣਾ, ਤੁਸੀਂ ਇਹ ਵੀ ਲਾ ਸਕਦੇ ਹੋ ਉਹਦੇ। ਉਸ ਤੋਂ ਬਾਅਦ ਤੁਸੀਂ ਕੋਈ ਐਂਟੀਬਾਇਓਟਿਕ ਵੀ ਲਾ ਸਕਦੇ ਹੋ, ਜਿਵੇਂ ਪੈਨਸਿਲਿਨ ਵਗੈਰਾ ਹੋ ਗਿਆ, ਇਹ ਹੋ ਗਿਆ, ਤੁਸੀਂ ਇਹ ਵੀ ਲਾ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਉਹਨੂੰ ਕੋਈ ਗੋਲੀ ਵੀ ਦੇ ਸਕਦੇ ਹੋ, ਸਿਪਰੋਫਲੋਕਸਿਨ ਗੋਲੀ ਵੀ ਦੇ ਸਕਦੇ ਹੋ। ਅਤੇ ਗੋਲੀ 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 ਦਾ ਬਹੁਤ ਫਾਇਦਾ ਵੀ ਉਹ ਜਿਹੜੀ ਇਹ ਚੀਜ਼ ਹੁੰਦੀ ਹੈ, ਇਹ ਇੱਕ ਤਾਂ ਬੁਖਾਰ ਤੁਹਾਡਾ ਸਹੀ ਕਰੂਗੀ, ਇੱਕ ਐਂਟੀ ਪਲਾਜ਼ਮਾ ਸਹੀ ਕਰੂਗੀ, ਬਵੇਸ ਸਹੀ ਕਰੂਗੀ। ਜੇ ਤੁਹਾਡੇ ਡੰਗਰਾਂ ਨੂੰ ਰਿਪੋਰਟ ਤੋਂ ਬਗੈਰ ਤੁਸੀਂ ਇਹ ਕੁਛ ਕਰ ਸਕਦੇ ਹੋ ਤਾਂ ਤੁਹਾਡਾ ਡੰਗਰ ਮੁੱਢਲੀ ਸਹਾਇਤਾ ਦੇ ਵਿੱਚ ਸਹੀ ਹੋ ਸਕਦਾ। ਅਤੇ ਜੇ ਵੀਰੋ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਨੇ ਇਹ ਚੀਜ਼ਾਂ ਬਾਰੇ, ਅੱਜ ਦਾ ਟੋਪਿਕ ਇਹੀ ਹੈ ਕਿ ਆਪਾਂ ਆਪਦੇ ਡੰਗਰਾਂ ਦੇ ਜਿਹੜੇ ਬੁਖਾਰ ਨੇ, ਬੁਖਾਰ ਨਹੀਂ ਟੁੱਟ ਰਿਹਾ, ਵਾਰ-ਵਾਰ ਆਪਾਂ ਲਾ ਦੇਣੇ ਟੀਕੇ, ਟੁੱਟ ਜਾਂਦਾ ਫਿਰ ਹੋ ਜਾਂਦਾ, ਇਹ ਮੌਸਮ ਦਾ ਬਦਲਾਅ ਕਰਕੇ ਬੁਖਾਰ ਹੋ ਰਹੇ ਨੇ ਵੀਰੇ। ਇਹ ਬੁਖਾਰ ਦੇ ਇਲਾਜ ਵਾਸਤੇ ਐਲ ਐਸ ਨੂੰ ਠੰਡੀ ਕਰਕੇ, ਠੰਡੀ ਤਾਂ ਪਹਿਲੀ ਹੋ ਸਕਦੀ ਹੈ ਕਿਉਂਕਿ ਹੁਣ ਦਾ ਮੌਸਮ ਠੰਡਾ ਹੀ ਹੈ। ਤੁਸੀਂ ਜਿਵੇਂ ਲਾਉਣੀ ਹੈ, ਮੇਰੇ ਤੋਂ ਪੁੱਛ ਕੇ ਕਿਵੇਂ ਲਾਉਣੀ ਹੈ, ਕੀ ਕਰਨਾ, ਕਿਵੇਂ ਗੱਲਬਾਤ ਹੈ, ਸਾਰੀ ਤੁਸੀਂ ਡਿਟੇਲ ਦੇ ਵਿੱਚ ਪੁੱਛ ਸਕਦੇ ਹੋ। ਬਾਕੀ ਇਹ ਦਵਾਈਆਂ ਨੇ ਵੀਰੋ। ਜੇ ਤੁਹਾਨੂੰ ਮੇਰੀ ਵੀਡੀਓ ਵੀਰੋ ਚੰਗੀ ਲੱਗਦੀ ਹੁੰਦੀ ਨੇ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਇੱਕ ਜਿਹੜੀ ਲੋਕ ਭਲਾਈ ਦੀ ਸੇਵਾ ਹੈ, ਇਹਦਾ ਮੁਹਿੰਮ ਦਾ ਹਿੱਸੇਦਾਰ ਬਣੋ ਤੇ ਆਪਣੇ ਆਸ-ਪਾਸ ਦੇ ਤੇ ਆਪਣੇ ਡੰਗਰਾਂ ਦੇ ਰਖਵਾਲੇ ਆਪ ਬਣੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।